ਫਾਟਕ ਲੱਗੇ ਤੋਂ ਲੰਘ ਰਹੇ ਸੀ ਅਰਥੀ ਲੈ ਕੇ ਪਰ ਦੂਜੇ ਪਾਸਿਓਂ ਆ ਗਈ ਟ੍ਰੇਨ ਅਕਸਰ ਹੀ ਇਨਸਾਨ ਹਰ ਇੱਕ ਕੰਮ ਵਿੱਚ ਬਹੁਤ ਹੀ ਕਾਲੀ ਕਰਦਾ ਏ ਜਿਸ ਦੀ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਲੋਕ ਅਰਥੀ ਲਈ ਜਾਂਦੇ ਦਿਖਾਈ ਦੇ ਰਹੇ ਨੇ ਦਰਸਲ ਜਦੋਂ ਇਹ ਲੋਕ ਅਰਥੀ ਨੂੰ ਅੰਤਿਮ ਸੰਸਕਾਰ ਲਈ ਸਿਵਿਆਂ ਵਿੱਚ ਲੈ ਕੇ ਜਾਂਦੇ ਨੇ ਤਾਂ ਇਹਨਾਂ ਦੇ ਰਸਤੇ ਵਿੱਚ ਇੱਕ ਰੇਲਵੇ ਫਟਕਾਉਂਦਾ ਏ ਜੋ ਕਿ ਰੇਲ ਗੱਡੀ ਆਉਣ ਕਾਰਨ ਲੱਗਿਆ ਹੋਇਆ ਸੀ ਪਰ ਇਹ ਲੋਕ ਰੁਕ ਕੇ ਇੰਤਜ਼ਾਰ ਕਰਨ ਦੀ ਥਾਂ ਤੇ ਅਰਥੀ ਨੂੰ ਬੰਦ ਪਏ ਫਾਟਕਾਂ ਵਿਚੋਂ ਲਗਾਉਣ ਲੱਗ ਜਾਂਦੇ ਨੇ ਅਤੇ ਜਦੋਂ ਇਹ ਅਰਥੀ ਚੱਕ ਇੱਕ ਪਾਸਿਓਂ ਲੰਘ ਕੇ ਫਾਟਕ ਦੇ ਦੂਜੇ ਪਾਸੇ ਲੰਘਣ ਲੱਗਦੇ ਨੇ ਤਾਂ ਇੱਕੋ ਦਮ ਟ੍ਰੇਨ ਆ ਜਾਂਦੀ ਏ ਸੋ ਪਤਾ ਨਹੀਂ ਲੋਕ ਹਰ ਇੱਕ ਕੰਮ ਵਿੱਚ ਐਨੀ ਕਾਲੀ ਕਿਉਂ ਕਰਦੇ ਨੇ ਕਿਉਂਕਿ ਮਰਨ ਵਾਲਾ ਤਾਂ ਮਰ ਗਿਆ ਪਰ ਜੇਕਰ ਇਸ ਫਟਕ ਤੇ ਕਾਲੀ ਕਾਰਨ ਕੋਈ ਪਾਣਾ ਵਾਪਰ ਜਾਂਦਾ ਤਾਂ ਕੀ ਬਣਦਾ ਸੋ ਕਿਸੇ ਦੇ ਕਹੇ ਤੇ ਜਾਂ ਸਮਝਾਏ ਤੇ ਕੌਣ ਸਮਝਦਾ ਏ ਪਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਮੈਂਟਾਂ ਵਿੱਚ ਜ਼ਰੂਰ ਦਿਓ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ